ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਦੀਨਾਨਗਰ ਦੇ ਸਰਬੱਤ ਦਾ ਭਲਾ ਸੁਸਾਇਟੀ ਜਿਹੜੀ ਹੈ ਜੀ, ਸਰਬੱਤ ਦਾ ਭਲਾ ਸੁਸਾਇਟੀ ਜਿਹੜੀ ਆ, ਇਹ 'ਚ ਵੱਡਾ ਉਪਰਾਲਾ ਜਿਹੜਾ ਬਚਿੱਤਰ ਸਿੰਘ ਵੱਲੋਂ ਕੀਤਾ ਜਾ ਰਿਹਾ ਵਾ ਜੀ। ਸੋ ਜ਼ਰੂਰਤਮੰਦ ਜਿਹੜੇ ਜਿਹੜੇ ਸੜਕਾਂ 'ਤੇ ਜਿਹੜੇ ਤੁਸੀਂ ਦੇਖਿਓ ਵੀ ਤਕਰੀਬਨ ਤੁਹਾਨੂੰ ਸੜਕਾਂ 'ਤੇ ਜਿਹੜੇ ਲੋਕ ਮਿਲਣਗੇ, ਜਿਹੜੇ ਭਿਖਾਰੀ ਬਣ ਕੇ ਰਹਿ ਰਹੇ ਹੁੰਦੇ ਜਾਂ ਬੁਰੇ ਹਾਲਾਤਾਂ 'ਚ ਹੁੰਦੇ ਆ ਜੀ, ਉਹਨਾਂ ਨੂੰ ਜਿਹੜਾ ਇਹ ਛੱਤ ਜਿਹੜੀ ਦਿੱਤੀ ਹੈ ਜੀ ਬਿੱਕੇ ਵੱਲੋਂ ਔਰ ਇੱਕ ਵੱਡਾ ਉਪਰਾਲਾ ਕੀਤਾ ਗਿਆ। ਸੋ ਅੱਜ ਗੁਰਦਾਸਪੁਰ ਤੋਂ ਮਾਤਾ ਫੁੱਲਾਂ ਵਾਲੇ ਜੀ ਦੇ ਜਨਮ ਦਿਹਾੜੇ 'ਤੇ ਜਿਹੜਾ ਵਾ ਜੀ ਮਾਤਾ ਜੀ ਵੱਲੋਂ ਜਿਹੜਾ ਵਾ ਉਹਨਾਂ ਨੂੰ ਪਿਛਲੇ ਸਾਲ ਵੀ ਉਹਨਾਂ ਵੱਲੋਂ ਜਿਹੜਾ ਵਾ ਇਸ ਜਗ੍ਹਾ ਆ ਕੇ ਜਿਹੜਾ ਵਾ ਜਨਮ ਦਿਨ ਮਨਾਇਆ ਗਿਆ ਸੀ ਔਰ ਇਹਨਾਂ ਲੋੜਵੰਦ ਲੋਕਾਂ ਨੂੰ ਜਿਹੜਾ ਵਾ ਜੀ ਜੋ ਵੀ ਖਾਣ ਪੀਣ ਦਾ ਸਮਾਨ ਸੀ ਮੁਹੱਈਆ ਕਰਵਾਇਆ ਗਿਆ ਸੀ। ਸੋ ਅੱਜ ਵੀ ਮਾਤਾ ਜੀ ਵੱਲੋਂ ਜਿਹੜਾ ਵਾ ਜੀ ਇਸ ਆਸ਼ਰਮ 'ਚ ਪਹੁੰਚਿਆ ਗਿਆ ਵਾ ਔਰ ਇਹਨਾਂ ਲੋੜਵੰਦ ਲੋਕਾਂ ਨੂੰ, ਪਹਿਲਾਂ ਤਸਵੀਰ ਦਿਖਾਇਓ ਭਾਜੀ, ਇਹ ਲੋੜਵੰਦ ਜਿਹੜੇ ਜ਼ਰੂਰਤਮੰਦ ਲੋਕ ਨੇ ਜੀ, ਇਹਨਾਂ ਨਾਲ ਜਿਹੜਾ ਵਾ ਬਰਥਡੇ ਸੈਲੀਬ੍ਰੇਟ ਕੀਤਾ ਗਿਆ ਵਾ। ਔਰ ਇਹ ਦੇਖੋ, ਤਕਰੀਬਨ ਤੁਹਾਨੂੰ ਜਿਹੜੇ ਆ ਜੀ ਸਾਰੇ ਹੀ ਲੋੜਵੰਦ ਲੋਕ ਮਿਲਣੇ ਆ। ਸੋ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕੀਤੀਆਂ ਜੀ, ਆਹ ਦੇਖੋ, ਤਕਰੀਬਨ ਜਿਹੜੇ ਆ ਜੀ ਜ਼ਰੂਰਤਮੰਦ ਲੋਕ ਜਿਹੜੇ ਆ ਸਾਰੇ ਜਿਹੜੇ ਆ ਇਹ ਸੜਕਾਂ ਤੋਂ ਜਿਹੜੇ ਵਿਕਰਮ ਜੀ ਜਿਹੜੇ ਬਿੱਕਾ ਜੀ ਲੈ ਕੇ ਆਏ ਨੇ ਜੀ, ਇੱਕ ਵੱਡਾ ਰੋਲ ਨਿਭਾ ਰਹੇ ਨੇ। ਸੋ ਮਾਤਾ ਜੀ ਅੱਜ ਪਹੁੰਚੇ ਇੱਥੇ ਜੀ। ਸੋ ਪਿਛਲੇ ਸਾਲ ਵੀ ਅਸੀਂ ਦੇਖਿਆ ਸੀ, ਉਦੋਂ ਵੀ ਤੁਸੀਂ ਇੱਥੇ ਆਏ ਸੀ, ਉਦੋਂ ਵੀ ਜਿਹੜਾ ਬਰਥਡੇ ਸੈਲੀਬ੍ਰੇਟ ਇੱਥੇ ਕੀਤਾ ਗਿਆ ਸੀ ਜੀ। ਸੋ ਅੱਜ ਵੀ ਪਹੁੰਚੇ ਹੋ।
ਸੋ ਅੱਜ ਗੁਰੂ ਮਹਾਰਾਜ ਜੀ ਦਾ, ਮਾਤਾ ਫੁੱਲਾਂ ਵਾਲੇ ਜਿਹੜੇ ਗੁਰੂ ਮਹਾਰਾਜ ਸੀ, ਉਹਨਾਂ ਦਾ ਜਨਮ ਦਿਨ ਸੀ ਔਰ ਉਹਨਾਂ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਅੱਜ ਇਹਨਾਂ ਰੱਬ ਦੀਆਂ ਰੂਹਾਂ ਦੇ ਵਿੱਚ ਆ ਕੇ ਬੜੀ ਮਨ ਨੂੰ ਸ਼ਾਂਤੀ ਮਿਲਦੀ ਹੈ। ਅਤੇ ਕਿਤੇ ਵੀ ਜਾਣ ਤੋਂ ਪਹਿਲੇ ਇਹ ਸੋਚੀਦਾ ਕਿ ਜਿੱਥੇ ਜਾਓ ਉੱਥੇ ਜ਼ਰੂਰਤਮੰਦ ਹੋਣ, ਜਿਨ੍ਹਾਂ ਤੱਕ ਸਹੀ ਚੀਜ਼ ਸਹੀ ਸਮੇਂ ਸਿਰ ਪਹੁੰਚ ਸਕੇ। ਔਰ ਇਹ ਸੁਸਾਇਟੀ ਇੱਕ ਐਸੀ ਸੁਸਾਇਟੀ ਜ ਪਿਛਲੇ ਸਾਲ ਵੀ ਅਸੀਂ ਆਏ ਸੀ ਔਰ ਜਿੱਥੇ ਆ ਕੇ ਦੇਖਿਆ ਕਿ ਹਰ ਚੀਜ਼ ਜ਼ਰੂਰਤਮੰਦ ਦੇ ਕੋਲ ਸਹੀ ਦਿਸ਼ਾ 'ਚ ਪਹੁੰਚ ਰਹੀ ਹੈ। ਔਰ ਇਹ ਬਚਿੱਤਰ ਸਿੰਘ ਜੀ ਬਿੱਕਾ ਜੀ ਜਿਹੜੇ, ਇਹ ਤਾਂ ਕੋਈ ਰੱਬ ਦੀ ਰੂਹ ਆ ਨਾ, ਰੱਬ ਨੇ ਪ੍ਰੇਰਨਾ ਪਾਈ ਹੈ ਅਤੇ ਇੰਨੀਆਂ ਰੂਹਾਂ ਦਾ ਸਹਾਰਾ ਬਣੇ ਨੇ। ਬਾਕੀ ਅੱਜ ਸੰਸਾਰ 'ਚ ਹਰ ਬੰਦਾ ਆਪਣੇ ਕੰਮ ਦੇ ਵਿੱਚ ਲੱਗਾ, ਕਿਸੇ ਕੋਲ ਸਮਾਂ ਹੀ ਨਹੀਂ ਹੈ, ਕਿਸੇ ਕੋਲ ਬਹਿਣ ਦਾ ਸਮਾਂ ਨਹੀਂ। ਇਹ ਸਾਰੇ ਆਪਣੇ ਆਪਣੇ ਘਰਾਂ ਬਾਰਾਂ ਤੋਂ ਵਿੱਚ ਜਿਨ੍ਹਾਂ ਦੇ ਬੱਚਿਆਂ ਨੇ ਛੱਡਿਆ, ਕਿਸੇ ਦੇ ਮਾਂ ਪਿਓ ਨੇ ਛੱਡਿਆ ਔਰ ਅੱਜ ਇਹਨਾਂ ਦਾ ਸਹਾਰਾ ਬਣਿਆ। ਔਰ ਮੇਰੀ ਤਾਂ ਸਾਰੇ ਸਮਾਜ ਦੇ ਅੱਗੇ ਅਪੀਲ ਹੈ ਕਿ ਇੱਥੇ ਆਓ, ਆ ਕੇ ਦੇਖੋ ਔਰ ਇੱਕ ਵਾਰੀ ਆ ਕੇ ਇਹਨਾਂ ਰੱਬ ਦੀਆਂ ਰੂਹਾਂ ਨਾਲ ਮਿਲੋ ਔਰ ਜੋ ਵੀ ਤੁਸੀਂ ਕਰ ਸਕਦੇ ਹੋ, ਕਿਉਂਕਿ ਜ਼ਿੰਦਗੀ 'ਚ ਕੁਛ ਨਾਲ ਨਹੀਂ ਜਾਣਾ, ਸਿਰਫ ਇਹੋ ਕਰਮ ਹੈ ਜਿਹੜਾ ਸਾਡਾ ਇਨਸਾਨ ਦਾ, ਉਹਨੇ ਸਾਨੂੰ ਅੱਗੇ ਵੀ ਜਾ ਕੇ ਰਸਤਾ ਦੇਣਾ। ਔਰ ਮੇਰੀ ਇਹੋ ਹੀ ਅਪੀਲ ਹੈ ਸਾਰਿਆਂ ਅੱਗੇ ਕਿ ਇੱਥੇ ਸਰਬੱਤ ਭਲਾ ਸੁਸਾਇਟੀ ਦੀਨਾਨਗਰ ਆ ਕੇ ਇਹਨਾਂ ਰੱਬ ਦੀਆਂ ਰੂਹਾਂ ਦੇ ਨਾਲ ਮੇਲ ਮਿਲਾਪ ਕਰੋ।
ਅਸਲੀ ਸੇਵਾ ਹੀ ਮਾਤਾ ਜੀ ਮੈਂ ਦੇਖ ਰਿਹਾ ਇੱਥੇ ਆ ਜੀ, ਜਿੱਥੇ ਜ਼ਰੂਰਤ ਹੁੰਦੀ ਹੈ ਨਾ ਜੀ। ਅੱਜ ਇੱਥੇ ਜ਼ਰੂਰਤ ਆ ਮੈਂ ਦੇਖ ਰਿਹਾ ਜੋ, ਔਰ ਦੇਖੋ ਤਰੱਕੀ ਵੀ ਬੜੀ ਕੀਤੀ ਇਹਨਾਂ ਨੇ, ਬੜੀ ਮਿਹਨਤ ਕੀਤੀ ਹੈ, ਬਹੁਤ ਸਟਰਗਲ ਕੀਤਾ ਔਰ ਅੱਜ ਇੱਕ ਮੁਕਾਮ ਵੀ ਹਾਸਲ ਕੀਤਾ, ਇਹਨਾਂ ਨੇ ਲੋਕਾਂ ਨੂੰ ਛੱਤ ਦਿੱਤੀ ਹੈ ਜੀ। ਸੋ ਮੇਰੇ ਹਿਸਾਬ ਨਾਲ ਇਲਾਕੇ ਦੇ ਲੋਕਾਂ ਦਾ ਫਰਜ਼ ਬਣਦਾ ਵੀ ਵੱਧ ਚੜ੍ਹ ਕੇ ਇੱਥੇ ਜਿਹੜਾ ਜੀ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਬਿਲਕੁਲ, ਪਿਛਲੀ ਵਾਰੀ ਆਏ ਹੋ, ਪਿਛਲੀ ਵਾਰੀ ਤੋਂ ਇਸ ਵਾਰੀ ਮਾਲਕ ਦੀ ਬਹੁਤ ਕਿਰਪਾ ਆ ਔਰ ਆਉਂਦੇ ਸਾਲ, ਕਿਉਂਕਿ ਇਹਦੇ ਵਿੱਚ ਇਹ ਜਿੰਨੀਆਂ ਰੂਹਾਂ ਇਹ ਸਭ ਪਰਮਾਤਮਾ ਨੇ ਹੀ ਧਰਤੀ 'ਤੇ ਭੇਜੀਆਂ ਨੇ ਔਰ ਇੱਕ ਮਾਧਿਅਮ ਹੁੰਦਾ। ਬਾਕੀ ਸੁਸਾਇਟੀਆਂ ਜਿੰਨੀਆਂ ਗੁਰਦਾਸਪੁਰ ਦੀਆਂ ਬਣੀਆਂ ਹੋਈਆਂ, ਜਿੰਨੀਆਂ ਵੀ ਮਤਲਬ ਸਮਾਜਿਕ ਸੰਸਥਾਵਾਂ ਨੇ, ਉਸ ਜਗ੍ਹਾ 'ਤੇ ਦੇਣ ਦੀ ਬਜਾਏ ਵੀ ਜਿੱਥੇ ਅੱਗੇ ਪੰਜਾਬੀ 'ਚ ਕਹਿੰਦੇ ਵੀ ਰੱਜੇ ਪਏ ਆ, ਉਹਨਾਂ ਨੂੰ ਉੱਥੇ ਦਿਓ ਜਿੱਥੇ ਕਿਸੇ ਨੂੰ ਜ਼ਰੂਰਤ ਆ।
ਬਿਲਕੁਲ ਬਿਲਕੁਲ ਜੀ ਜੀ
ਦਵਾਈ ਦੀ ਜ਼ਰੂਰਤ ਹੈ, ਬਿਸਤਰੇ ਦੀ ਜ਼ਰੂਰਤ ਹੈ, ਅੰਨ ਦੀ ਜ਼ਰੂਰਤ ਹੈ। ਇਹ ਤਾਂ ਇੱਕ ਘਰ ਆ ਨਾ, ਪਰਿਵਾਰ, ਇੱਕ ਘਰ ਦਾ ਖਰਚਾ ਹੁੰਦਾ ਮਹੀਨੇ ਦਾ, ਇਹ ਤਾਂ ਐਡਾ ਵੱਡਾ ਪਰਿਵਾਰ ਆ। ਔਰ ਬਾਕੀ ਤਾਂ ਮਾਲਕ ਕਰਨ ਵਾਲਾ, ਉਸ ਪਰਮਾਤਮਾ ਨੇ ਆਪਣੇ ਆਪ ਸਭ ਕੁਛ ਕਰ ਦੇਣਾ ਹੈ, ਇੱਕ ਓਹਲਾ ਹੀ ਹੁੰਦਾ ਹੈ ਬਸ।
ਬਿਲਕੁਲ
ਬਾਕੀ ਇਹ ਹੈ ਕਿ ਸਾਡੀ ਇਹੋ ਹੀ ਹੈ ਵੀ ਸਾਰੇ ਇੱਥੇ ਆਓ ਔਰ ਜਿੰਨਾ ਵੀ ਇਸ ਜਗ੍ਹਾ ਦੇ ਲਈ, ਇਸ ਪਰਿਵਾਰਾਂ ਲਈ, ਇਸ ਰੱਬ ਦੀਆਂ ਰੂਹਾਂ ਲਈ, ਇਹਨਾਂ ਵਿਅਕਤੀਆਂ ਦੇ ਲਈ ਕਰ ਸਕਦੇ, ਜ਼ਰੂਰ ਕਰਨਾ ਚਾਹੀਦਾ।
ਬਿਲਕੁਲ ਬਿਲਕੁਲ। ਸੋ ਇਹ ਉਹ ਰੂਹਾਂ ਨੇ ਜੀ ਜਿਹੜੀਆਂ ਸੜਕਾਂ ਤੋਂ ਚੁੱਕ ਚੁੱਕ ਕੇ ਲਿਆਂਦੀਆਂ ਜੀ, ਸੜਕਾਂ ਦੇ ਗਲ ਗਏ ਦੇ ਹੀ ਵਿਚਾਰੇ, ਬੁਰੇ ਹਾਲਾਤ ਸੀ ਇਹਨਾਂ ਦੇ। ਇਹ ਦੇਖੋ ਤੁਸੀਂ ਤਕਰੀਬਨ ਜਿਹੜੇ ਆ ਜੀ, ਇਹ ਤੁਹਾਨੂੰ ਜਿੰਨੀਆਂ ਵੀ ਰੂਹਾਂ ਮਿਲਣਗੀਆਂ ਸਾਰੀਆਂ ਹੀ ਉੱਦਾਂ ਹੀ, ਸੋ ਬੜੇ ਮਾੜੇ ਹਾਲਾਤਾਂ ਵਿੱਚ ਸੀ। ਸੋ ਇਹ ਬਿੱਕਾ ਜੀ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਜੀ, ਔਰ ਲਗਾਤਾਰ ਮੈਂ ਬਿੱਕਾ ਜੀ ਨਾਲ ਵੀ ਗੱਲਬਾਤ ਕਰਦਾ। ਬਿੱਕਾ ਜੀ, ਬੜਾ ਵੱਡਾ ਸੰਘਰਸ਼ ਤੁਸੀਂ ਕੀਤਾ ਔਰ ਇਸ ਮੁਕਾਮ ਨੂੰ ਹਾਸਲ ਵੀ ਕੀਤਾ। ਚਲੋ ਅੱਜ ਤੁਸੀਂ ਉਹ ਛੱਤ ਦਿੱਤੀ ਇਹਨਾਂ ਲੋਕਾਂ ਨੂੰ, ਔਰ ਅੱਜ ਮਾਤਾ ਜੀ ਇੱਥੇ ਪਹੁੰਚੇ ਨੇ। ਤਕਰੀਬਨ ਜਿਹੜੇ ਆ ਸਾਡੇ ਇਲਾਕੇ ਦੀਆਂ ਸੰਸਥਾਵਾਂ ਵੀ ਪਹੁੰਚਦੀਆਂ ਵਾ, ਔਰ ਸ਼ਹਿਰ ਵਾਸੀਆਂ ਨੂੰ ਹੋਰ ਕੀ ਅਪੀਲ ਕਰੋਗੇ ਭਾਜੀ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਜੀ, ਸਭ ਤੋਂ ਸਪੈਸ਼ਲ ਮਾਤਾ ਜੀ ਜਿਹੜੇ ਦੂਜੀ ਵਾਰ ਸੇਵਾ ਘਰ ਵਿੱਚ ਆਏ ਨੇ।
ਜੀ।
ਪਹਿਲਾਂ ਜਦੋਂ ਆਏ ਸੀ ਤਾਂ ਇੱਥੇ ਟੀਨਾਂ ਪਈਆਂ ਹੋਈਆਂ ਸੀ, ਹੈ ਨਾ ਜੀ?
ਬਿਲਕੁਲ ਬਿਲਕੁਲ ਟੀਨਾ ਸੀ ਜੀ।
ਅਤੇ ਹੁਣ ਤੁਸੀਂ ਵੇਖੋ ਦੋ ਮੰਜ਼ਲੀ ਇਮਾਰਤ ਬਣੀ ਹੋਈ ਹੈ, ਜਿਹਦੇ ਵਿੱਚ ਸੱਠ ਤੋਂ ਸੱਤਰ ਦੇ ਕਰੀਬ ਜਿਹੜੀਆਂ ਰੱਬੀ ਰੂਹਾਂ ਰਹਿ ਰਹੀਆਂ। ਅਤੇ ਇਹ ਉਹ ਰੂਹਾਂ ਜਿਹੜੀਆਂ ਕਿਸੇ ਟਾਈਮ ਦਰ ਦਰ ਦੀਆਂ ਠੋਕਰਾਂ ਖਾਂਦੀਆਂ ਸੀ, ਪਰਿਵਾਰ ਵਾਲੇ ਇਹਨਾਂ ਨੂੰ ਛੱਡ ਦਿੰਦੇ ਨੇ ਅਤੇ ਕੋਈ ਰੋਟੀ ਤੱਕ ਨਹੀਂ ਇਹਨਾਂ ਨੂੰ ਪੁੱਛਦਾ।
ਬਿਲਕੁਲ।
ਇਹ ਉਹ ਆਸ਼ੀਆਨਾ ਜਿੱਥੇ ਇੱਕ ਨਈ ਸੋਚ ਲੈ ਕੇ, ਨਈ ਉਮੀਦ ਲੈ ਕੇ ਇਹ ਜਿਹੜਾ ਚੰਗਾ ਸਮਾਂ ਉਹ ਬਤੀਤ ਕਰ ਰਹੇ ਨੇ। ਅਤੇ ਇਹ ਸਾਰਾ ਜਿੱਦਾਂ ਮਾਤਾ ਜੀ ਵਰਗੀਆਂ ਰੂਹਾਂ ਜਿਹੜੀਆਂ ਇਹ ਸੌਦੇ ਨੂੰ ਜਾਣਦੀਆਂ ਨੇ, ਇਹ ਉਹ ਹੱਟ ਹੈ, ਇੱਥੇ ਉਹਨੇ ਹੀ ਆਉਣਾ ਜਿਹਨੂੰ ਇਹ ਸੌਦੇ ਦਾ ਪਤਾ ਜੀ।
ਜਿਹਨੂੰ ਪਤਾ ਵਾ, ਬਿਲਕੁਲ
ਅਤੇ ਇਹ ਰੱਬੀ ਰੂਹਾਂ ਤੁਹਾਡੇ ਸਾਥ, ਸਾਰਿਆਂ ਦੇ ਸਾਥ ਦੇ ਨਾਲ ਹੀ ਇੱਥੇ ਰੋਟੀ ਪਾਣੀ ਦਾ ਪ੍ਰਬੰਧ, ਸੰਗਤ ਦੇ ਸਾਥ ਦੇ ਨਾਲ ਬਿਲਡਿੰਗ ਦੀ ਤਿਆਰੀ ਹੋ ਰਹੀ ਹੈ ਜੀ। ਅਤੇ ਆਪਾਂ ਤਾਂ ਕੁਛ ਨਹੀਂ ਕਰ ਰਹੇ, ਸਿਰਫ ਇੱਕ ਸੇਵਾਦਾਰ ਹਾਂ, ਬਾਕੀ ਸਾਰਾ ਸੰਗਤ ਹੀ ਕਰ ਰਹੀ ਹੈ ਜੀ।
ਬਿਲਕੁਲ। ਕਿੰਨੀਆਂ ਰੂਹਾਂ ਇੱਥੇ ਜਿਹੜੀਆਂ ਰਹਿ ਰਹੀਆਂ ਤੁਹਾਡੇ ਕੋਲ?
ਇਸ ਟਾਈਮ ਸੱਠ ਦੇ ਕਰੀਬ ਆ ਜੀ, ਇਕੱਤੀ ਦੇ ਕਰੀਬ ਆਪਾਂ ਸੰਸਕਾਰ ਕਰ ਚੁੱਕੇ ਹਾਂ ਜੀ ਅਤੇ ਛਿਆਹਠ ਦੇ ਕਰੀਬ ਆਪਾਂ ਘਰ ਪਹੁੰਚਾ ਚੁੱਕੇ ਹਾਂ ਜੀ।
ਸੱਠ ਦੇ ਕਰੀਬ।
ਜੀ
ਜਿਸ ਤਰ੍ਹਾਂ ਕੋਈ ਵੀ, ਮੈਂ ਵੀ ਤੁਹਾਨੂੰ ਕਈ ਕੇਸ ਦਿੱਤੇ ਇੱਦਾਂ ਦੇ ਵੀ ਜਿਹੜੇ ਤੁਸੀਂ ਉਸ ਲਈ ਕੁਇਕਲੀ ਆ ਗਏ, ਮੌਕੇ 'ਤੇ ਆ ਕੇ ਤੁਸੀਂ ਲੈ ਗਏ ਉਹਨਾਂ ਨੂੰ।
ਬਿਲਕੁਲ ਸ਼ਰਮਾ ਜੀ, ਆਪਾਂ ਤੁਸੀਂ ਚਲੋ ਰੋਡ 'ਤੇ ਰਹਿੰਦੇ ਹੋ, ਜਾਂਦੇ ਆਉਂਦੇ ਰਹਿੰਦੇ ਹੋ, ਖਬਰਾਂ ਲੈਂਦੇ ਰਹਿੰਦੇ ਹੋ, ਅਤੇ ਤੁਸੀਂ ਸਾਨੂੰ ਕਾਫੀ ਅਵੇਅਰ ਕਰਦੇ ਹੋ, ਸਾਨੂੰ ਕੋਲ ਕਰ ਦਿੰਦੇ ਹੋ ਤੁਸੀਂ ਜਦੋਂ ਕੋਈ ਰੋਡ 'ਤੇ ਤੁਹਾਨੂੰ ਲੱਭਦਾ।
ਹਾਂਜੀ ਹਾਂਜੀ।
ਸਭ ਤੋਂ ਵੱਡੀ ਤਾਂ ਤੁਹਾਡੀ ਸੇਵਾ ਜੀ, ਤੁਸੀਂ ਜਦੋਂ ਸਾਨੂੰ ਕਾਲ ਕਰਦੇ ਹੋ ਅਤੇ ਸਾਨੂੰ ਪਤਾ ਲੱਗ ਜਾਂਦਾ ਕੋਈ ਕੇਸ ਆ ਗਿਆ ਸ਼ਰਮਾ ਜੀ ਦਾ ਜਿਹੜਾ ਆਪਾਂ ਹੁਣ ਲੈ ਕੇ ਆਉਣਾ।
ਚਲੋ ਇਹ ਪਰਮਾਤਮਾ ਕਰਨ ਵਾਲਾ ਜੀ, ਕਰਾਉਣ ਵਾਲਾ। ਬਿਲਕੁਲ ਬਿਲਕੁਲ
ਅਤੇ ਜ਼ਿਆਦਾ ਤਾਂ ਮੇਰੇ ਹਿਸਾਬ ਨਾਲ ਬਹੁਤ ਨਹੀਂ ਤਾਂ ਤੁਹਾਡੇ ਪੰਜ ਛੇ ਕੇਸ ਇੱਥੇ ਆ ਜਿਹੜੇ ਇਸ ਟਾਈਮ ਚੰਗੀ ਜ਼ਿੰਦਗੀ ਸਕੂਨ ਕਰ ਰਹੇ ਜੀ।
ਬਿਲਕੁਲ ਜ਼ਿੰਦਗੀ ਬਤੀਤ ਕਰ ਰਹੇ ਆ।
ਜੀ।
ਬਿਲਕੁਲ ਜੀ ਬਿਲਕੁਲ। ਸੋ ਮਾਤਾ ਜੀ, ਅਖੀਰ ਤੇ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੋਗੇ, ਕੀ ਅਪੀਲ ਕਰਨਾ ਚਾਹੋਗੇ ਜੀ?
ਦੇਖੋ, ਮੇਰੀ ਤੇ ਸਾਰਿਆਂ ਨੂੰ, ਜਿੰਨੀਆਂ ਵੀ ਆਪਣੇ ਰਾਜਨੀਤਿਕ ਬੰਦੇ ਨੇ ਜਾਂ ਸਮਾਜਿਕ ਬੰਦੇ ਨੇ, ਸਾਰਿਆਂ ਅੱਗੇ ਇਹ ਅਪੀਲ ਹੈ ਕਿ ਇਸ ਸੰਸਥਾ ਦੇ ਵਿੱਚ ਆਓ। ਕੁਛ ਨਹੀਂ ਕਰ ਸਕਦੇ, ਇੱਕ ਵਾਰੀ ਆਓ ਔਰ ਆ ਕੇ ਅਸੀਂ ਵੀ ਕੁਛ ਨਹੀਂ ਕਰਦੇ, ਅਸੀਂ ਤਾਂ ਆ ਕੇ ਸਿਰਫ ਇਹਨਾਂ ਦੇ ਦਰਸ਼ਨ, ਇਹਨਾਂ ਰੱਬ ਦੀਆਂ ਰੂਹਾਂ ਦੇ ਦਰਸ਼ਨ ਹੀ ਕਰ ਸਕਦੇ ਨਾ। ਅਸੀਂ ਕੀ, ਅਸੀਂ ਤਾਂ ਉਸ ਮਾਲਕ ਅੱਗੇ, ਉਸ ਪਰਮਾਤਮਾ ਅੱਗੇ ਇਹ ਅਰਦਾਸ ਕਰ ਸਕਦੇ ਹਾਂ ਕਿ ਇਹ ਕੰਮ, ਇਹ ਬੀੜਾ ਜਿਹੜਾ ਇਹਨਾਂ ਨੇ ਚੁੱਕਿਆ ਆ, ਪਰਮਾਤਮਾ ਇਹਨਾਂ ਨੂੰ ਹੋਰ ਬਲ ਬਖਸ਼ੇ ਔਰ ਇਹ ਟੀਮ ਐਫਰਟ ਆ, ਹੈ ਨਾ, ਔਰ ਟੀਮ ਦੇ ਮੈਂਬਰ ਨਾਲ ਰਲਣ ਔਰ ਸਾਡੇ ਸ਼ਹਿਰ, ਸਾਡੇ ਜ਼ਿਲ੍ਹੇ ਦੇ ਵਿੱਚ ਕੀ ਪੂਰੇ ਪੰਜਾਬ ਦੇ ਵਿੱਚ ਇਹ ਸੰਸਥਾ ਜਿਹੜੀ ਆ ਇੱਕ ਲੋਕ ਭਲਾਈ ਦੇ ਕੰਮ ਦੇ ਵਿੱਚ ਕਹਿੰਦੇ ਨਰ ਸੇਵਾ ਨਾਰਾਇਣ ਸੇਵਾ। ਪਰਮਾਤਮਾ ਇਹਨਾਂ ਰੱਬਾਂ ਰੂਹਾਂ ਦੇ ਵਿੱਚ ਹੀ ਰੱਬ ਬੈਠਾ ਆ। ਪਰ ਇਹਨਾਂ ਨੂੰ ਜੇ ਕਹਿੰਦੇ ਭੁੱਖੇ ਨੂੰ ਰੋਟੀ ਖਵਾਓ, ਪਿਆਸੇ ਨੂੰ ਪਾਣੀ, ਹੈ ਨਾ, ਕੱਪੜਾ ਦਿਓ, ਜੋ ਵੀ ਕਿਸੇ ਦੀ ਸ਼ਰਧਾ ਉਹ ਦੇਵੇ, ਨਾ ਵੀ ਕੁਛ ਦੇਣਾ, ਇੱਕ ਵਾਰੀ ਆਓ, ਆ ਕੇ ਇੱਥੇ ਦੇਖੋ ਔਰ ਫਿਰ ਆਪਣੇ ਆਪ ਇਹ ਵਿਚਾਰ ਕਰੋ ਕਿ ਇਹ ਸਹੀ ਹੈ ਜਾਂ ਗਲਤ ਹੈ।
ਬਿਲਕੁਲ ਬਿਲਕੁਲ, ਧੰਨਵਾਦ ਬਾਬਾ ਜੀ।
ਜੈ
ਸੋ ਦੇਖੋ, ਇਹ ਤਕਰੀਬਨ ਜਿਹੜੀਆਂ ਤਸਵੀਰਾਂ, ਇਸ ਸਾਈਡ ਵੀ ਦਿਖਾਓ ਭਾਜੀ ਮਾੜਾ ਜਿਹਾ। ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਜੀ, ਇਹ ਸਾਰੇ ਹੀ ਤੁਹਾਨੂੰ ਜ਼ਰੂਰਤਮੰਦ ਲੋੜਵੰਦ ਲੋਕ ਜਿਹੜੇ ਆ ਜੀ, ਇਹ ਇੱਥੇ ਮਿਲਣਗੇ ਤੁਹਾਨੂੰ ਤਕਰੀਬਨ। ਸੋ ਕੋਸ਼ਿਸ਼ ਕਰਿਆ ਕਰੋ ਵੀ ਜੇ ਚੰਗੀ ਜਗ੍ਹਾ 'ਤੇ ਜਿਹੜਾ ਦੇਖੋ ਜੇ ਦਾਨ ਦਿੱਤਾ ਜਾਵੇ ਨਾ, ਤਾਂ ਉਹ ਦਾਨ ਲੱਗਦਾ ਵੀ ਹੈਗਾ ਜੀ। ਸੋ ਇਹ ਜਗ੍ਹਾ ਜਿਹੜੀ ਹੈ, ਇੱਥੇ ਜ਼ਰੂਰਤ ਆ, ਇੱਥੇ ਤੁਸੀਂ ਜ਼ਰੂਰ ਦੇਖੋ, ਬਹੁਤ ਜ਼ਿਆਦਾ ਇਹਨਾਂ ਕੋਲ ਆ, ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਜੀ ਇੱਥੇ ਅਸੀਂ ਮਰੀਜ਼ ਵੀ ਕਹਿ ਸਕਾਂਗੇ, ਕਿਉਂਕਿ ਦਿਮਾਗੀ ਪਰੇਸ਼ਾਨ ਵੀ ਹੈਗੇ ਆ। ਸੋ ਇਹਨਾਂ ਦੀ ਮੈਡੀਸਿਨ ਵੀ ਚੱਲ ਰਹੀ ਆ, ਇਲਾਜ ਵੀ ਚੱਲ ਰਿਹਾ, ਕੁਛ ਗਲੇ ਵੀ ਹੈਗੇ ਆ ਜੀ, ਜ਼ਖਮ ਵੀ ਹੈਗੇ ਕਈਆਂ ਦੇ। ਸੋ ਕਹਿਣ ਦਾ ਮਤਲਬ ਵੀ ਕੁੱਲ ਮਿਲਾ ਕੇ ਤੁਸੀਂ ਇੱਥੇ ਵਿਜ਼ਿਟ ਜ਼ਰੂਰ ਕਰੋ। ਜੇ ਕੋਈ ਸੇਵਾ ਦੇਣੀ ਉਹ ਬਾਅਦ ਦੀ ਗੱਲ ਆ, ਤੁਸੀਂ ਵਿਜ਼ਿਟ ਕਰੋ, ਆ ਕੇ ਦੇਖੋ ਇੱਥੋਂ ਦਾ ਮਾਹੌਲ, ਉਸ ਤੋਂ ਬਾਅਦ ਤੁਸੀਂ ਫੈਸਲਾ ਕਰੋ ਵੀ ਇਹ ਸਹੀ ਹੈ ਜਾਂ ਗਲਤ ਆ। ਸੋ ਜ਼ਰੂਰ ਮੇਰੇ ਹਿਸਾਬ ਨਾਲ ਤੁਸੀਂ ਪਹੁੰਚੋ ਦੀਨਾਨਗਰ ਜਿਹੜਾ ਵਾ ਜੀ। ਅਸੀਂ ਥੱਲੇ ਇਹਨਾਂ ਦਾ ਐਡਰੈਸ ਵੀ, ਫੋਨ ਨੰਬਰ ਵੀ ਮੈਂਸ਼ਨ ਕਰਾਂਗੇ, ਤੁਸੀਂ ਫੋਨ ਨੰਬਰ 'ਤੇ ਵੀ ਸੰਪਰਕ ਕਰਕੇ ਇੱਥੇ ਪਹੁੰਚ ਸਕਦੇ ਹੋ ਜੀ। ਸੋ ਦੀਨਾਨਗਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।